ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਕਿਹੜੀ ਹੈਗੀ ਆ, ਮੋਸਟ ਇੰਪੋਰਟੈਂਟ ਆ ਨਵੇਂ ਯੂਟਿਊਬਰਾਂ ਲਈ, ਤੇ ਜਿਹਦੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ਼ਨ ਕਰਨੀ ਆ ਕਿਹੜੇ ਆਪਣੇ ਪੰਜ ਮੋਸਟ ਇੰਪੋਰਟੈਂਟ ਟੂਲ ਹੈਗੇ ਆ ਕਿ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ਼ਨ ਕਰਾਂਗੇ। ਇਹਨਾਂ ਵਿੱਚੋਂ ਇੱਕ ਸੌਫਟਵੇਅਰ ਮੋਸਟ ਇੰਪੋਰਟੈਂਟ ਆ ਜਿਹੜਾ ਤੁਹਾਡਾ ਹੈਲਪ ਕਰ ਸਕਦਾ ਆ ਕਿ ਤੁਹਾਡੇ ਬੂਸਟ ਵਿਊ ਤੁਹਾਡੇ ਡਬਲ ਕਰ ਸਕਦਾ ਹੈ, ਹਨਾ, ਤੇ ਤੁਹਾਡੀ ਰੀਚ ਵਧਾ ਸਕਦਾ ਆ। ਤੇ ਆਪਾਂ ਚਲੋ ਸਕਰੀਨ ਦੇ ਉੱਪਰ ਚੱਲਦੇ ਆ।
ਹਾਂਜੀ ਦੋਸਤੋ, ਆ ਗਏ ਆਪਾਂ ਸਕਰੀਨ ਦੇ ਉੱਪਰ ਤੇ ਪੰਜ ਟੂਲਾਂ ਦੀ ਮੈਂ ਗੱਲ ਕਰਦਾ ਪਿਆ ਸੀਗਾ, ਮੋਸਟ ਇੰਪੋਰਟੈਂਟ ਆ। First of all Google trend. ਇਹ ਟ੍ਰੈਂਡ ਇਹ google trend ਆਪਾਂ ਯੂਜ਼ ਕਰ ਸਕਦੇ ਆ ਇੱਕ ਟੌਪਿਕ ਲੱਭਣ ਲਈ। ਫੋਰ ਐਗਜ਼ਾਮਪਲ ਆ ਕਿ ਆਪਣਾ ਕਿਹੜੇ ਹੁਣ ਇੰਡੀਆ ਦੇ ਵਿੱਚ ਕਿਹੜੇ ਟੌਪਿਕ ਟ੍ਰੈਂਡ ਕਰਦੇ ਪਏ ਆ, ਹਨਾ, ਤੇ ਇੱਥੋਂ ਆਪਾਂ ਨੂੰ ਸਰਚ ਪਤਾ ਲੱਗ ਜਾਂਦਾ ਆਪਣੇ ਕਿਹੜੇ ਕਿਹੜੇ ਟੌਪਿਕ ਟ੍ਰੈਂਡ ਕਰਦੇ ਪਏ ਆ। ਤੇ ਆਹ ਸਾਰੇ ਆਪਾਂ ਨੂੰ A to Z ਆ। ਆਹ ਨਿਊ ਮੂਵੀ ਆਈ ਆ ਹਾਊਸਫੁੱਲ ਪੰਜ, ਬਾਕਸ ਆਫਿਸ ਕਲੈਕਸ਼ਨ, ਹਨਾ, ਇਹ ਟੌਪਿਕ ਟ੍ਰੈਂਡ ਕਰਦੇ ਪਏ ਆਪਣੀ ਇੰਡੀਆ ਦੇ ਵਿੱਚ, ਇਹ ਟੌਪਿਕ ਟ੍ਰੈਂਡ ਕਰਦੇ ਪਏ ਆ। ਜੇ ਆਪਾਂ ਪਾਰਟਿਕੂਲਰ ਸਟਰੀਮ ਲਈ ਲੱਭਣਾ ਆ ਤੇ ਫੋਰ ਐਗਜ਼ਾਮਪਲ ਆ ਕਿਸੇ ਦਾ ਚੈਨਲ ਹੈਗਾ ਬਿਊਟੀ ਤੇ ਕਾਸਮੈਟਿਕ ਤੇ ਆ, ਹਨਾ, ਬਿਊਟੀ ਤੇ ਕਾਸਮੈਟਿਕ ਤੇ ਆਪਣਾ ਆਹ ਚੀਜ਼ ਆ ਜਾਏਗੀ, ਮਤਲਬ ਕਿ ਆ ਐਕਸ ਵਾਈ ਜ਼ੈਡ ਆ, ਆਹ ਟੌਪਿਕ ਟ੍ਰੈਂਡ ਕਰਦੇ ਪਏ ਆ। ਤੇ ਐਵੇਂ ਆਪਾਂ ਹਰੇਕ ਫੀਲਡ ਦਾ ਹੈਗਾ ਆ, ਆਲ ਕੈਟਾਗਰੀ ਹੈਗੇ ਆ, ਆਟੋ ਐਂਡ ਵਹੀਕਲ ਹੋ ਗਿਆ, ਹਨਾ, ਤੇ ਬਿਜ਼ਨਸ ਐਂਡ ਫਾਈਨੈਂਸ ਹੋ ਗਿਆ, ਕਲਾਈਮੇਟ ਹੋ ਗਿਆ, ਐਂਟਰਟੇਨਮੈਂਟ, ਫੂਡ ਐਂਡ ਡਰਿੰਕ ਹੋ ਗਿਆ। ਇਹ ਆਪਣੇ ਫੋਰ ਐਗਜ਼ਾਮਪਲ ਕਿ ਤੁਹਾਡੀ ਨੀਸ਼ ਆ, ਉਹਦੇ ਰਿਲੇਟਡ ਟੌਪਿਕ ਲੱਭ ਜੇਗਾ ਤੁਹਾਨੂੰ ਇਸ ਵਿੱਚ, ਜਿਵੇਂ ਸਪੋਰਟਸ ਹੋ ਗਿਆ। ਇੱਥੇ ਆਪਾਂ ਨੂੰ ਪ੍ਰੋਪਰ ਵੇ ਨਾਲ ਪਤਾ ਲੱਗਦਾ ਪਿਆ ਕਿਹੜੀ ਚੀਜ਼ ਟ੍ਰੈਂਡ ਦੇ ਵਿੱਚ ਹੈ, ਕਿਹੜੀ ਚੀਜ਼ ਨਹੀਂ ਟ੍ਰੈਂਡ ਦੇ ਵਿੱਚ। ਆਪਣੇ ਆਹ ਚੀਜ਼ ਹੈ, ਹਨਾ, ਇਹ ਤੋਂ ਆਪਾਂ ਟ੍ਰੈਂਡ ਤੋਂ ਐਕਟਿਵ, ਸ਼ੋ ਐਕਟਿਵ, ਆਪਾਂ ਸ਼ੋ ਐਕਟਿਵ ਕਰਕੇ ਤੇ ਆਪਾਂ ਇਹ ਚੀਜ਼ ਕਰ ਸਕਦੇ ਹਾਂ। ਆਪਾਂ ਆਲ ਕੈਟਾਗਰੀ ਕਰ ਲਈਏ। ਆਹ ਚੀਜ਼ ਹਜੇ ਆਹ ਹਜੇ ਵੀ ਟ੍ਰੈਂਡ ਦੇ ਵਿੱਚ ਹੈ, ਇੱਥੇ ਸਰਚ ਵੱਜਦੀ ਪਈ ਆ। ਇਹ ਮਤਲਬ ਕਿ ਅੜਤਾਲੀ ਇਹ ਪਿਛਲੇ ਇੱਕੀ ਘੰਟਿਆਂ ਦੇ ਵਿੱਚ ਆਪਣੇ ਦੋ ਲੱਖ ਸਰਚ ਵੱਜ ਚੁੱਕੀ ਹੈ ਇਸ ਤੇ, ਆਹ ਮਤਲਬ ਆਹ ਚੀਜ਼ ਤੇ। ਇਹ ਕ੍ਰਿਕਟ ਆ, ਹਨਾ, ਇੰਡੀਆ ਤੇ ਵੈਸਟ ਇੰਡੀਜ਼, ਹਨਾ, ਤੇ ਵੂਮਨ ਦਾ ਮੈਚ ਲੱਗਾ ਹੋਇਆ, ਉਹਦੇ ਤੇ ਮਤਲਬ ਆਪਣੇ ਇੰਡੀਆ ਦੇ ਵਿੱਚ ਸਰਚ ਵੱਜਦੀ ਪਈ ਆ। ਤੇ ਆਪਾਂ ਜੇ ਇਹ 'ਤੇ ਕਲਿੱਕ ਕਰੀਏ, ਇਹ ਪੰਦਰਾਂ ਘੰਟੇ, ਹਨਾ, ਇਹਨੂੰ ਪੰਦਰਾਂ ਘੰਟੇ ਹੋ ਗਏ ਆ ਆਪਣੇ ਟ੍ਰੈਂਡ ਕਰਦੇ ਨੂੰ, ਹਨਾ, ਗੂਗਲ ਤੇ, ਤੇ ਜਿਹਦੇ ਵਿੱਚ ਆਪਣੇ ਪੰਜਾਹ ਹਜ਼ਾਰ ਸਰਚ ਵੱਜ ਚੁੱਕੀ ਹੈ, ਹਨਾ, ਤੇ ਦਸ ਹਜ਼ਾਰ, ਮਤਲਬ ਹਜ਼ਾਰ ਪਰਸੈਂਟ ਇਹ ਟੌਪਿਕ ਹੋਰ ਉੱਠ ਚੁੱਕਾ ਹੈ। ਪਹਿਲਾਂ ਤਾਂ ਬਹੁਤ ਘੱਟ ਸਰਚ ਵੱਜਦੀ, ਹੁਣ ਇੱਕ ਵਾਰੀ ਇਹਨਾਂ ਗਰਾ ਮਤਲਬ ਕਿ ਆ ਤੁਸੀਂ ਮੈਂ ਗ੍ਰਾਫ ਤੇ ਚੈੱਕ ਕਰ ਸਕਦੇ ਜੀ।
ਇਹ ਚੀਜ਼ ਆ। ਇਹ ਤਾਂ ਹੋ ਗਿਆ ਇੱਕ ਟੂਲ ਜਿੱਥੋਂ ਆਪਾਂ ਟੌਪਿਕ ਲੱਭ ਸਕਦੇ ਆ। ਤੇ ਇੱਕ ਆਪਾਂ ਹੋਰ ਦੱਸਦੇ ਆ ਟੌਪਿਕ ਫਾਈਂਡ ਆਊਟ ਕਰਨ ਲਈ, Google News। ਤੇ ਆਪਾਂ Google News ਤੋਂ ਵੀ ਆਪਾਂ ਕੰਟੈਂਟ ਫਾਈਂਡ ਆਊਟ ਕਰ ਸਕਦੇ ਹਾਂ, ਕਿਉਂਕਿ ਆਪਣੇ ਪਿਛਲੇ ਆਪਣੇ ਆ ਟਰੰਪ ਦਾ ਹੁਣ ਚੱਲਦਾ ਪਿਆ ਆ, ਟਰੰਪ ਦੇ ਜੇ ਕਿੰਨਾ ਦਾ ਯੂ ਐਸ ਏ ਦੇ ਰਿਲੇਟਡ ਚੈਨਲ ਹੈ ਤੇ ਉਹ ਟਰੰਪ ਦੇ ਨਿਊਜ਼ ਬਣਾ ਸਕਦਾ ਆ। ਆ ਟਰੰਪ ਹੀ ਹੁਣ ਚੱਲਦਾ ਪਿਆ, ਯੂ ਐਸ ਏ ਦੇ ਰਿਲੇਟਡ ਨਿਊਜ਼ ਬਣਾ ਸਕਦੇ ਹਨ। ਜਾਂ ਆਪਾਂ ਕਰੀਏ ਜੇ ਕਿਸੇ ਦਾ ਸਪੋਰਟਸ ਦੇ ਰਿਲੇਟਡ ਚੈਨਲ ਆ ਤੇ ਉਹ ਆਪਣਾ ਸਪੋਰਟਸ 'ਤੇ ਕਲਿੱਕ ਕਰ ਸਕਦਾ ਆ, ਇੰਡੀਆ ਦੇ ਸਪੋਰਟਸ ਰਿਲੇਟਡ। ਤੇ ਆਹ ਇਨਫੋਰਮੇਸ਼ਨ ਆ ਚਾਰ ਆ ਚਾਰ ਘੰਟੇ ਹੋ ਗਏ ਆ, ਇਹ ਹੁਣ ਮਤਲਬ ਕਿ ਇਹ ਕਿਹੜਾ ਇੱਕ ਨਿਊਜ਼ਪੇਪਰ 'ਤੇ ਆ ਗਿਆ, ਇਹ ਆਰਟੀਕਲ ਆ ਗਿਆ। ਇਸ ਤੋਂ ਬਾਅਦ ਇਹ ਹੁਣ ਸੋਸ਼ਲ ਮੀਡੀਆ 'ਤੇ ਆਏਗਾ, ਸੋਸ਼ਲ ਮੀਡੀਆ ਤੋਂ ਬਾਅਦ google trend ਦੇ ਵਿੱਚ ਜਾਏਗਾ। ਇਹ ਇੱਕ ਥੋੜ੍ਹਾ ਕੁ ਐਡਵਾਂਸ ਫੀਚਰ ਆ, ਮਤਲਬ ਕਿ ਕਿਹੜਾ ਤੁਸੀਂ ਇੱਕ ਲੱਭਣਾ ਆ, ਫਾਈਂਡ ਆਊਟ ਕਰਨਾ ਹੈ ਕਿ ਟੌਪਿਕ ਹੈਗਾ, ਫੋਰ ਐਗਜ਼ਾਮਪਲ ਕਿ ਮੈਂ ਕਹਿੰਦਾ ਪਿਆ U S A the X Y Z channel ਆ, ਹਨਾ। ਤੇ ਤੁਸੀਂ ਨਿਊਜ਼ ਤੋਂ, Google News ਤਾਂ ਚਲੋ ਇੱਕ ਸਾਈਡ 'ਤੇ ਰਹਿ ਗਈ ਨਾ, ਕੋਈ ਹੋਰ ਨਿਊਜ਼ ਵੈਬਸਾਈਟ ਹੈਗੀ ਹੈ ਕਿ ਨਾ ਤੁਹਾਨੂੰ ਪਤਾ ਯੂ ਐਸ ਏ ਨਿਊਜ਼ ਹੋ ਗਿਆ, U S A sports news ਹੋ ਗਿਆ, ਸਪੋਰਟਸ ਚੈਨਲ ਹੋ ਗਿਆ। ਆਪਾਂ ਆਹ ਚੀਜ਼ ਵੇਖੋ, ਹਾਂ ਇਹਦਾ ਮੈਚ ਚੱਲਦਾ ਪਿਆ ਕੋਈ, ਇੱਥੋਂ ਵਿਨਰ ਕੀਤਾ ਹੋਏਗਾ, ਤੁਸੀਂ ਉਹਦੇ ਰਿਲੇਟਡ ਨਿਊਜ਼ ਬਣਾ ਸਕਦੇ ਜੇ, ਮਤਲਬ ਕਿ ਇੱਕ ਵੀਡੀਓ ਬਣਾ ਸਕਦੇ ਜੇ ਕਿਹੜਾ ਪਰਸਨ ਟ੍ਰੈਂਡ ਕਰਦਾ ਪਿਆ, ਹਨਾ। ਆਹ ਹੁਣ ਵੂਮੈਨ ਆ, ਇਹ ਆਪਣੇ ਇੰਡੀਆ ਦੇ ਵਿੱਚ ਵੀ ਸਰਚ ਵੱਜਦੀ ਪਈ ਆ, ਮਤਲਬ ਕਿ ਇੰਡੀਆ ਦੇ ਵਿੱਚ ਵੀ ਸਰਚ ਵੱਜਦੀ ਪਈ ਤੇ ਇਸ 'ਤੇ ਵੀਡੀਓ ਬਣ ਸਕਦੀ ਆ। ਐਂ ਕਰਕੇ ਤੁਸੀਂ ਇੱਕ ਆਪਣਾ ਇੱਕ ਟੌਪਿਕ ਫਾਈਂਡ ਆਊਟ ਕਰ ਸਕਦੇ Google News ਵੈਬਸਾਈਟ ਤੋਂ, ਤੁਸੀਂ ਇਨਫੋਰਮੇਸ਼ਨ ਗੈਟ ਕਰਕੇ ਤੇ ਆਪਣਾ ਟੌਪਿਕ ਫਾਈਂਡ ਆਊਟ ਕਰ ਸਕਦੇ ਜੇ ਕਿਹੜਾ ਤੁਹਾਨੂੰ ਲੱਗਦਾ ਹੈ ਕਿਹੜਾ ਇੱਕ ਵਰਥਫੁੱਲ ਆ ਤੇ ਉਹ ਪਰਸਨ ਟ੍ਰੈਂਡ ਕਰੇਗਾ, ਹੈ ਨਾ, ਉੱਥੋਂ ਤੁਸੀਂ ਫਾਈਂਡ ਆਊਟ ਕਰ ਸਕਦੇ। ਫੋਰ ਐਗਜ਼ਾਮਪਲ ਆ ਮੈਂ ਆਹ ਚੀਜ਼ ਚੱਕਦਾ ਆ, ਮੈਂ ਕਲਿੱਕ ਕਰਤੀ ਇੱਥੇ, ਇੱਥੇ ਮੈਂ ਪਰਸਨ ਦਾ ਨਾਂ ਚੱਕ ਲੂੰਗਾ, ਆਹ ਆਹ ਕਿਹੜੀ ਵਿਨ ਕੀਤੀ ਆ, ਹਨਾ। ਤੇ ਇਹ ਮੈਂ google trend 'ਤੇ ਜਾ ਕੇ ਹੋਮ ਸਰਚ 'ਤੇ, ਹੋਮ 'ਤੇ ਜਾ ਕੇ ਇੱਥੇ ਮੈਂ ਪੇਸਟ ਕਰ ਦੂੰਗਾ। ਇੱਥੇ ਮੈਂ ਪੇਸਟ ਕਰਤਾ, ਇੱਥੇ ਮੈਂ ਸਰਚ ਮਾਰ ਲਈ। ਤੇ ਇੱਥੇ ਆਪਾਂ ਨੂੰ ਇਹ ਬੈਨੀਫਿਟ ਹੈਗਾ ਆ, google trend 'ਤੇ ਤੁਸੀਂ ਜਾ ਕੇ ਇਹ ਕਲਿੱਕ ਕਰ ਸਕਦੇ ਪਿਛਲੇ ਪਾਸਟ ਘੰਟਿਆਂ ਦਾ, ਹਨਾ, ਮਤਲਬ ਪਿਛਲੇ ਘੰਟੇ ਕਿੰਨੀ ਸਰਚ ਵੱਜੀ ਆ, ਸਬ ਰੀਜਨ ਹੋ ਗਿਆ, ਹਨਾ। ਇੱਥੇ ਆਪਾਂ ਸਿਟੀ ਸਾਈਡ ਹੋ ਗਿਆ, ਸਿਟੀ ਕਰ ਦਈਏ। ਇੱਥੇ ਆਪਾਂ ਸਿਲੈਕਟ ਵੀ ਕਰ ਸਕਦੇ ਹਾਂ, ਮਤਲਬ ਕਿ ਕੈਟਾਗਰੀ ਇੰਡੀਆ ਕੀਤਾ ਹੈ ਨਾ, ਇੱਥੇ ਵਰਲਡ ਵਾਈਡ ਦਾ ਵਰਲਡ ਵਾਈਡ ਸਿਲੈਕਟ ਕਰਕੇ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਇੱਕ ਇਸ 'ਤੇ ਕਿਸ ਮਤਲਬ ਕਿ ਕਿੰਨੀ ਸਰਚ ਵੱਜਦੀ ਪਈ ਆ। ਸਾਰਿਆਂ ਨਾਲੋਂ ਜ਼ਿਆਦਾ ਆ ਇੱਥੇ ਵੱਜਦੀ ਪਈ ਆ, ਉਹ ਤੋਂ ਆ ਇਹ ਫਰਾਂਸ 'ਚ ਵੱਜਦੀ ਪਈ ਆਹ ਚੀਜ਼ ਆ, ਆਪਣੇ ਇਹ ਕੰਟਰੀਆਂ 'ਚ ਇਹ ਟੌਪਿਕ 'ਤੇ ਸਰਚ ਵੱਜਦੀ ਪਈ ਆ। ਤੇ ਤੁਸੀਂ ਆਹ ਰਾਈਟ now time ਹੈਗਾ ਆ, ਤੁਸੀਂ ਇਸ 'ਤੇ ਵੀਡੀਓ ਪਾ ਸਕਦੇ ਜੀ, ਇਸ ਦੀ ਬਾਇਓਗ੍ਰਾਫੀ 'ਤੇ ਪਾ ਸਕਦੇ ਵੀਡੀਓ, ਹਨਾ, ਕਿਹਨਾਂ ਦਾ ਸਪੋਰਟਸ ਚੈਨਲ ਆ ਤੇ ਕਿਹਨਾਂ ਨੇ ਯੂ ਐਸ ਏ ਦੀ ਆਡੀਅੰਸ ਜਾਂ ਫੋਰਨ ਆਡੀਅੰਸ ਟਾਰਗੇਟ ਕਰਨੀ ਆ, ਉਹ ਆਪਣੇ ਫੋਰਨ ਟੌਪਿਕ ਐਂ ਕਰਕੇ ਫਾਈਂਡ ਆਊਟ ਕਰ ਸਕਦੇ ਆ। ਕਿਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਬੰਦਾ ਟ੍ਰੈਂਡ ਦੇ ਵਿੱਚ ਹੈਗਾ ਤੇ ਉਹਦੇ ਰਿਲੇਟਡ ਕਿਹੜੀ ਨਿਊਜ਼ ਟ੍ਰੈਂਡ ਦੇ ਵਿੱਚ ਆ ਤੇ ਆਪਾਂ ਉਹਦੇ ਰਿਲੇਟਡ ਵੀਡੀਓ ਅਪਲੋਡ ਕਰ ਦਈਏ, ਹਨਾ। ਤੇ ਇਹ ਆਪਣਾ ਹੋ ਗਿਆ, ਇਹ ਆਪਣਾ ਇੱਕ ਪੁਆਇੰਟ ਹੋ ਗਿਆ।
ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ chatgpt ਦੀ। ਇੱਥੋਂ ਆਪਾਂ ਟੌਪਿਕ ਫਾਈਂਡ ਆਊਟ ਕਰ ਲਿਆ ਆਪਣੇ google trend ਤੋਂ, Google News ਤੋਂ, ਤੇ ਬਾਅਦ ਫਿਰ ਆਪਾਂ chatgpt ਤੇ ਆ ਜਾਣਾ ਆ। chatgpt ਤੇ ਆਪਾਂ ਕਹਿ ਦੇਣਾ ਆ, ਜੇ ਤੁਹਾਨੂੰ ਖੁਦ ਨੂੰ ਇਨਫੋਰਮੇਸ਼ਨ, ਜੇ ਤੁਸੀਂ ਆਪ ਇਨਫੋਰਮੇਸ਼ਨ ਫਾਈਂਡ ਆਊਟ ਕਰ ਸਕਦੇ ਜੇ ਤੇ ਵੈਲ ਐਂਡ ਗੁੱਡ ਆ। ਜੇ ਕਈ ਵਾਰ ਹੁੰਦਾ ਕਿ ਕਈਆਂ ਨੂੰ ਇਨਫੋਰਮੇਸ਼ਨ ਨਹੀਂ ਪਤਾ ਹੁੰਦੀ, ਮਤਲਬ ਕਿ ਕਿੱਦਾਂ ਫਾਈਂਡ ਆਊਟ ਕਰਨੀ ਨਹੀਂ ਪਤਾ ਹੁੰਦੀ, ਉਹ chatgpt ਦਾ ਯੂਜ਼ ਕਰ ਸਕਦੇ। ਫੋਰ ਐਗਜ਼ਾਮਪਲ ਆ ਰਾਈਟ ਅ ਸਕ੍ਰਿਪਟ, ਆਹ ਚੀਜ਼ ਕਰਕੇ ਆਪਾਂ ਇੱਥੇ ਸਿਲੈਕਟ ਕਰਕੇ ਤੇ ਇੱਥੇ ਕਲਿੱਕ ਕਰ ਦਿਆਂਗੇ। ਇੱਥੇ ਆਪਾਂ ਨੂੰ chatgpt ਆਪਾਂ ਨੂੰ ਇਹਦੇ ਰਿਲੇਟਡ ਇੱਕ ਸਕ੍ਰਿਪਟ ਆਪਣੇ ਆਪ ਆ ਗਈ, ਆਹ ਵੂਮਨ ਆ ਗਈ ਆ, ਹਨਾ। ਪੈਰਾਗ੍ਰਾਫ, ਇਨ ਪੈਰਾਗ੍ਰਾਫ ਕਹਿਣ ਦਾ ਮਤਲਬ ਹੈਗਾ ਕਿ ਉੱਥੇ ਆਪਾਂ ਨੂੰ ਉਹਨੇ ਮੇਨ ਮੇਨ ਪੁਆਇੰਟ ਦੱਸੇ, ਇੱਥੇ ਆਪਣੇ ਕੋਲੇ ਪ੍ਰੋਪਰ ਸਕ੍ਰਿਪਟ ਆ ਜਾਏਗੀ। ਆਪਾਂ ਇਹ ਸਕ੍ਰਿਪਟ ਲਾ ਕੇ ਆਵੇ, ਉਹਨਾਂ ਨੇ ਕਹਿ ਉਹਨੇ ਆਪਣੇ ਇਨ ਹਿੰਦੀ ਟਰਾਂਸਲੇਟ, ਹਨਾ, ਆਪਾਂ ਇਹ ਵੀ ਕਹਿ ਸਕਦੇ ਹਾਂ। ਤੇ ਜੇ ਤੁਹਾਡੀ ਇੰਗਲਿਸ਼ ਜ਼ਿਆਦਾ ਵਧੀਆ ਨਹੀਂ ਹੈਗੀ, ਤੁਸੀਂ ਇਹਨੂੰ ਆਪਣੀ ਹੋ ਆਪਣੀ ਲੈਂਗੁਏਜ ਟਰਾਂਸਫਰ ਟਰਾਂਸਲੇਟ ਕਰ ਸਕਦੇ। ਫੋਰ ਐਗਜ਼ਾਮਪਲ ਆ ਕਿਵੇਂ ਆਪਾਂ ਚੈਟਿੰਗ ਕਰਦੇ ਹਾਂ, ਹਨਾ, ਆ ਕਿਵੇਂ ਆਪਾਂ ਸੋਸ਼ਲ ਮੀਡੀਆ 'ਤੇ ਚੈਟਿੰਗ ਕਰਦੇ ਹਾਂ, ਆਪਾਂ ਉਹਦੇ ਮਤਲਬ ਕਿ ਉਹ ਉਸ ਤਰ੍ਹਾਂ ਦੀ ਆਪਣੇ ਕੋਲ ਸਕ੍ਰਿਪਟ ਤਿਆਰ ਹੈ, ਕਿਵੇਂ ਆਪਾਂ ਪੜ੍ਹ ਕੇ, ਆਪਾਂ ਖੁਦ ਬੋਲ ਕੇ ਤੇ ਆਪਾਂ ਆਪਣੀ ਇੱਕ ਵੀਡੀਓ ਦੀ ਆਡੀਓ ਤਿਆਰ ਕਰ ਸਕਦੇ। ਆਫਟਰ that ਆਪਾਂ ਇਮੇਜਿੰਗ ਯੂਜ਼ ਕਰ ਸਕਦੇ ਹਾਂ। ਫੋਰ ਐਗਜ਼ਾਮਪਲ ਗੂਗਲ ਤੋਂ ਆਪਾਂ ਇਮੇਜ ਲੈ ਸਕਦੇ ਹਾਂ, ਗੂਗਲ ਤੋਂ ਇਮੇਜ ਇਮੇਜ ਲੈ ਕੇ ਤੇ ਆਪਾਂ ਐਡੀਟਿੰਗ ਕਰਕੇ ਤੇ ਵੀਡੀਓ ਬਣਾ ਸਕਦੇ ਹਾਂ, ਹਨਾ। ਇਹ ਚੀਜ਼ ਹੋ ਗਈ। ਇਹ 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 ਚੀਜ਼ ਆ। ਜੇ ਆਪਾਂ ਨੇ ਆਪਾਂ ਇਹ ਇੱਕ ਹੋਰ ਇਹਨੂੰ ਇੱਕ ਨੈਕਸਟ ਵੇ ਕਰ ਦਈਏ, ਜੇ ਆਪਾਂ ਵੀਡੀਓ ਰੈਡੀ ਕਰ ਲਈ ਆ, ਫਿਰ ਆਪਾਂ ਨੂੰ ਲੋੜ ਹੁੰਦੀ ਹੈ ਟਾਈਟਲ ਦੀ, ਥੰਬਨੇਲ ਦੀ ਤੇ ਡਿਸਕ੍ਰਿਪਸ਼ਨ ਦੀ, ਹਨਾ। ਇੱਥੇ ਆਪਾਂ ਕਹਿ ਸਕਦੇ ਹਾਂ, ਜੇ ਗੱਲ ਕਰੀਏ ਥੰਬਨੇਲ ਦੀ, ਥੰਬਨੇਲ ਇੱਥੇ ਆਪਾਂ chatgpt ਨੂੰ ਪ੍ਰੋਮਪਟ ਲੈਤਾ, ਥੰਬਨੇਲ ਪ੍ਰੋਮਪਟ। ਇੱਥੇ ਆਪਣੇ ਕੋਲ ਦੋ ਆਪਸ਼ਨ ਹੋ ਜਾਣਗੀਆਂ। ਇੱਕ ਤਾਂ chatgpt ਤੋਂ ਆਪਾਂ ਖੁਦ ਯੂਜ਼ ਕਰ ਸਕਦੇ ਹਾਂ, ਮਤਲਬ ਕਿ chatgpt ਤੋਂ ਬਣਵਾ ਸਕਦੇ ਹਾਂ, ਜਾਂ ਇੱਕ ਟੂਲ ਹੈਗਾ ideogram। Ideogram ਹੈਗਾ ਆ, ਆਪਾਂ chatgpt ਨੂੰ ਪ੍ਰੋਮਪਟ ਕਾਪੀ ਕਰ ਲੈਣਾ। ਉਹਨਾਂ ਨੇ ਆਪਾਂ ਨੂੰ ਦੋ ਪੁੱਛ ਲਿਆ, ਹਨਾ, ਇਹ ਮਤਲਬ ਕਿ ਜੇ ਤੁਹਾਡੀ ਇੰਗਲਿਸ਼ 'ਚ ਵੀਡੀਓ, ਤੁਸੀਂ ਇੰਗਲਿਸ਼ ਵਾਲਾ ਪ੍ਰੋਮਪਟ ਕਾਪੀ ਕਰ ਲੈਣਾ। ਜੇ ਤੁਹਾਡੀ ਹਿੰਦੀ 'ਚ ਵੀਡੀਓ ਆ, ਹਿੰਦੀ 'ਚ ਤੁਸੀਂ ਆਪਣੀ ਲੈਂਗੁਏਜ ਰੱਖੀ ਆ ਤੇ ਤੁਸੀਂ ਹਿੰਦੀ ਵਾਲਾ ਕਰ ਲੈਣਾ। ਆਪਾਂ ਇੱਥੇ ਇੰਗਲਿਸ਼ ਵਾਲਾ ਕਰਦੇ ਹਾਂ, ਕਾਪੀ ਕਰਕੇ ideogram ਆਪਾਂ ਖੋਲ੍ਹਿਆ ਹੋਇਆ, ਇੱਥੇ ਆਪਾਂ ਜਨਰੇਟ ਕਰ ਦਾਂਗੇ। ਜੇ ਆਪ ਆਪਣਾ ਇਹ ਪ੍ਰੋਮਪਟ ਬਣਨਾ, ਆਪਣੀ ਥੰਬਨੇਲ ਬਣਨਾ ਤਿਆਰ ਹੋ ਗਿਆ। ਜੇ ਆਪਾਂ ਕਹੀਏ ਕਿ ideogram ਦੀ ਗੱਲ, ideogram ਦੇ ਵਿੱਚ ਆਪਾਂ ਨੂੰ ਇਹ ਫ੍ਰੀ ਅਕਾਊਂਟ ਕ੍ਰੀਏਟ ਹੋ ਜਾਂਦਾ ਹੈ। ਜੀਮੇਲ ਨਾਲ ਲੌਗਇਨ ਕੀਤਾ ਹੋਇਆ ਮੈਂ, ਪੁਆਇੰਟ ਮਿਲਦੇ ਆ, ਹਰੇਕ ਵੀਕਲੀ ਪੁਆਇੰਟ ਮਿਲਦੇ ਆ, ਜਿਹਦੇ ਵਿੱਚ ਆਪਾਂ ਨੂੰ ਇੱਕ ਪੁਆਇੰਟ ਤੋਂ ਇੱਕ ਥੰਬਨੇਲ ਆਪਾਂ ਤਿਆਰ ਕਰ ਸਕਦੇ ਆ। ਤੇ ਕਿਹੜੀ ਆਪਣੀ ਮੇਨ ਸੈਟਿੰਗ ਆ, ਹਨਾ, ਇਹਦੇ ਵਿੱਚ ਬਹੁਤ ਹੋਰ ਵੀ ਫੀਚਰ ਹੈਗੇ ਆ। ਫੋਰ ਐਗਜ਼ਾਮਪਲ ਆ ਮੈਂ ਆਪਾਂ ਨੂੰ ਤੁਹਾਨੂੰ ਵਿਖਾ ਦਿੰਦਾ।
ਐਸਪੈਕਟ ਰੇਸ਼ੋ ਹੁੰਦੀ ਆ ਸੋਲਾਂ ਬਾਈ ਨੌਂ ਦੀ, ਹਨਾ। ਜੇ ਆਪਾਂ ਕਿਸੇ ਹੋਰ ਪਲੇਟਫਾਰਮ ਲਈ ਬਣਾਉਣੇ ਪਏ ਆ, ਉਹ ਸਾਰੀ ਕੈਟਾਗਰੀ ਹੈਗੀ ਆ ਇਹਦੇ ਵਿੱਚ। ਫੋਰ ਐਗਜ਼ਾਮਪਲ ਆ ਆਪਣੇ ਆ ਆ ਆ ਗਿਆ, ਸ਼ਾਰਟ ਲਈ ਹੋ ਗਿਆ, ਆਪਣੇ ਲੌਂਗ ਵੀਡੀਓ ਦੀ ਫਾਰਮ 'ਚ ਹੋ ਗਿਆ, ਇੰਸਟਾਗ੍ਰਾਮ ਹੋ ਗਿਆ, ਫੇਸਬੁੱਕ ਦਾ ਹੋ ਗਿਆ, ਇਹ ਤਾਂ ਸਾਰੇ ਆਪਣੇ ਕੋਲ ਹੈਗੇ ਆ। ਆਪਣੇ ਕਿਹੜਾ ਥੰਬਨੇਲ ਯੂਜ਼ ਆਪਾਂ YouTube ਲਈ ਕਰਦੇ ਪਏ, ਉਹ ਆਪਾਂ ਸਿਲੈਕਟ ਕਰਾਂਗੇ ਸੋਲਾਂ ਬਾਈ ਉੱਨੀ ਦਾ, ਹਨਾ। ਇੱਥੇ ਸਿਲੈਕਟ ਕਰਕੇ ਆਪਾਂ ਫਿਰ ਆਪਾਂ ਇਹਦੇ ਵਿੱਚ ਆਪਾਂ ਆਹ ਕੀਤਾ ਹੋਇਆ, ਸਿਲੈਕਟ ਕੀਤਾ ਹੋਇਆ, ਕਿਉਂਕਿ ਇਹ ਇੱਕ ਬਹੁਤ ਵਧੀਆ, ਇਹ ਪ੍ਰੋਪਰ ਵੇ ਨਾਲ ਬਹੁਤ ਵਧੀਆ ਰਿਜ਼ਲਟ ਦਿੰਦਾ। ਤੁਹਾਡੇ ਸਾਹਮਣੇ ਹੀ ਆ ਰਿਜ਼ਲਟ, ਮੈਂ ਇਹ ਪ੍ਰੋਮਪਟ ਦਿੱਤਾ, ਇਹ ਪੇਸਟ ਕੀਤਾ, ਇਹਨੇ ਪ੍ਰੋਮਪਟ ਆਪਾਂ ਨੂੰ ਕਿੱਡਾ ਵਧੀਆ ਦੇ ਦਿੱਤਾ ਆ। ਜੇ ਤੁਹਾਨੂੰ ਲੱਗੇ ਕਿ ਫੋਟੋ ਚੇਂਜ ਕਰਨ ਦੀ ਪਈ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਹੀ ਹੈਗੀ, ਤੁਹਾਨੂੰ ਵੀ ਪਤਾ ਆ ਕਿ ਰੀਅਲ ਫੋਟੋ ਮਿਸਯੂਜ਼ ਕਰਦੇ ਆ, ਤਾਂਹੀਓ ਇਹ ਥੋੜ੍ਹਾ ਕੁ ਫਰਕ ਰੱਖਦਾ ਹੈ। ਨੱਬੇ ਪਰਸੈਂਟ, ਅੱਸੀ ਤੋਂ ਨੱਬੇ ਪਰਸੈਂਟ ਰਿਲੇਟ ਉਹਦੇ, ਮਤਲਬ ਕਿ ਫੇਸ ਉਹਦੇ ਨਾਲ ਸੇਮ ਟੂ ਸੇਮ ਹੋਏਗਾ, ਬਟ ਹੰਡਰਡ ਪਰਸੈਂਟ ਨਹੀਂ ਹੋਏਗਾ। ਇੱਥੇ ਆਪਾਂ ਆਫਟਰ that editing ਕਰ ਸਕਦੇ ਹਾਂ ਤੇ ਆਪਾਂ ਸਿਲੈਕਟ ਕਰਕੇ ਤੇ ਆਪਾਂ ਅੱਗੇ ਚੱਲ ਜਾਣਾ ਹੈ। ਫਿਰ ਆਹ ਤਾਂ ਆਟੋਮੈਟਿਕਲੀ ਇੱਥੇ ਸਟਾਈਲ ਆ ਜਾਂਦੇ ਆਪਣੇ ਕੋਲ, ਆਟੋ ਤੇ ਰੱਖਿਆ ਹੈ। ਰੀਅਲਿਸਟਿਕ ਹੋ ਗਿਆ, ਮਤਲਬ ਕਿ ਰੀਅਲਿਸਟਿਕ ਹੋ ਜਾਏਗਾ, ਡਿਜ਼ਾਈਨਿੰਗ ਹੋ ਗਿਆ, ਥ੍ਰੀ ਡੀ ਹੋ ਗਿਆ, ਐਨੀਮੇਸ਼ਨ ਹੋ ਗਿਆ, ਐਨੀਮੇਸ਼ਨ ਹੋ ਗਿਆ ਆਪਣੇ ਫੋਰ ਐਗਜ਼ਾਮਪਲ ਕਾਰਟੂਨਾਂ ਦਾ ਹੋ ਗਿਆ। ਜੇ ਆਪਾਂ ਇਹ ਸਿਲੈਕਟ ਕਰਦੇ ਹਾਂ, ਇੱਥੇ ਆਪਣੇ ਪੁਆਇੰਟ ਕਿਹੜੇ ਹੁੰਦੇ ਆ, ਉਹ ਜ਼ਿਆਦਾ ਯੂਜ਼ ਹੋਣਗੇ। ਤੇ ਇੱਥੇ ਆਪਾਂ ਜਨਰੇਟ ਤੇ ਕਲਿੱਕ ਕਰਤਾ ਤੇ ਆਪਣੇ ਕੋਲ ਰਿਜ਼ਲਟ ਕਿੰਨੇ ਵਧੀਆ ਆਏ ਆ। ਅੱਛਾ, ਇਹ ਵੇਖੋ, ਐਵੇਂ ਦੇ ਆਪਾਂ ਐਵੇਂ ਦੇ ਥੰਬਨੇਲ ਬਣਾਉਣ ਲਈ ਕਿਹੜਾ ਇੱਕ ਥੰਬਨੇਲ ਡਿਜ਼ਾਈਨਰ ਆ, ਘੱਟ ਤੋਂ ਘੱਟ ਵੀ ਪੰਜ ਤੋਂ ਦਸ ਡਾਲਰ ਆਪਣੇ ਚਾਰਜ ਕਰਦਾ ਹੈ ਇਸ ਐਵੇਂ ਦੇ ਥੰਬਨੇਲ ਬਣਾਉਣ ਲਈ। ਡਿਜ਼ਾਈਨ ਆਪਣੇ ਫਸਟ ਪਲੈਨਿੰਗ ਕਰਨੀ, then after work ਕਰਨਾ ਬਹੁਤ ਹੈਡੇਕ ਹੁੰਦਾ ਆ। ਤੇ ਇੱਥੇ chatgpt ਨੇ ਇਹ ਕੰਮ ਥੋੜ੍ਹਾ ਕੁ ਉਹਨਾਂ ਲਈ ਤੇਜ਼ ਕਰਤਾ ਆ, ਹਨਾ। ਤੇ ਕਿਹਨਾਂ ਨੂੰ ਫੋਟੋਸ਼ਾਪ ਯੂਜ਼ ਕਰਨਾ ਆਉਂਦਾ ਆ ਹੁਣ, ਤੇ ਉਹ ਆਪਣੇ ideogram ਤੋਂ ਇੱਕ ਥੰਬਨੇਲ ਦਾ ਇੱਕ ਬਣਾ ਸਕਦੇ ਆ, ਥੰਬਨੇਲ ਬਣਵਾ ਕੇ ਆਫਟਰ that editing ਕਰ ਸਕਦੇ ਆ। ਜੇ ਆਪਾਂ ਕਰੀਏ chatgpt ਦੀ ਗੱਲ, chatgpt ਨੂੰ ਆਪਾਂ ਕਹਿਣਾ ਜਨਰੇਟ ਦਾ ਕਹਿਣਾ ਹੈ ਨਾ, ਆਪਾਂ ਕਾਪੀ ਕਰਕੇ ਆਪਾਂ ਇਹ ਸਿਲੈਕਟ ਕਰ ਲਿਆ, ਆਪਣਾ ਇਹ ਥੰਬਨੇਲ ਬਣਨਾ ਤਿਆਰ ਹੋ ਗਿਆ ਆ। ਤੇ ਜੇ ਆਪਾਂ ਗੱਲ ਕਰੀਏ chatgpt ਦੀ, chatgpt ਤੋਂ ਅੱਗੇ ਫਰਦਰ ਕੰਮ ਹੋ ਗਿਆ। ਆਪਾਂ ਨੂੰ ਕਈ ਵਾਰ ਹੁੰਦਾ ਕਿ ਆਪਾਂ ਕਨਫਿਊਜ਼ ਹੋ ਜਾਂਦੇ ਆ ਕਨਫਿਊਜ਼ ਹੋ ਜਾਂਦੇ ਆ ਕਿ ਆਪਾਂ ਟਾਈਟਲ ਤੇ ਡਿਸਕ੍ਰਿਪਸ਼ਨ ਆਪਾਂ ਕਿੱਦਾਂ ਲਿਖੀਏ, ਬਹੁਤ ਕਨਫਿਊਜ਼ਨ ਹੋ ਜਾਂਦੀ, ਬਹੁਤ ਟਾਈਮ ਕੰਜ਼ੂਮ ਹੋ ਜਾਂਦਾ ਆ। ਕਈ ਵਾਰ ਹੁੰਦਾ ਕਿ ਵਰਡ ਨਹੀਂ ਰੈਂਕ ਕਰਦੇ, ਹਨਾ। ਆਪਣੇ ਆਪਾਂ chatgpt ਨੂੰ ਪ੍ਰੋਮਪਟ ਦੇ ਸਕਦੇ ਹਾਂ, ਰਾਈਟ, ਉਹ ਆਪਣੀ ਇਮੇਜ ਜਨਰੇਟ, ਥੰਬਨੇਲ ਜਨਰੇਟ ਹੁੰਦਾ ਪਿਆ। ਜਿੰਨਾ ਚਿਰ ਜਨਰੇਟ ਹੁੰਦਾ ਪਿਆ, ਥੋੜ੍ਹਾ ਟਾਈਮ ਲੈਂਦਾ ਹੁੰਦਾ ਹੈ, ਇਹ ਪੰਜ ਤੋਂ ਸੱਤ ਮਿੰਟ ਲੈ ਸਕਦਾ ਹੈ, ਜਾਂ ਕਿਉਂਕਿ ਕਈ ਵਾਰ ਹੁੰਦਾ ਕਿ ਇਹਦਾ ਪ੍ਰੋਸੈਸਿੰਗ ਟਾਈਮ ਥੋੜ੍ਹਾ ਕੁ ਘੱਟ ਆ। ਤੇ ਆਪਣਾ ideogram ਤੇ ਤਾਂ ਤੁਹਾਨੂੰ ਪਤਾ ਹੀ ਹੈ, ਫਟਾਫਟ ਤਿਆਰ ਹੋ ਗਿਆ ਆ, ਕਿਉਂਕਿ ਇਹ ਮਲਟੀਟਾਸਕਿੰਗ ਇੱਕ ਪਲੇਟਫਾਰਮ ਆ। ideogram ਜਸਟ ਇੱਕ ਪਲੇਟਫਾਰਮ ਆ ਜਿਹਦਾ ਆਪਾਂ ਇਮੇਜ ਲਈ ਜਨਰੇਟ, ਇਮੇਜ ਤੇ ਵਰਕ ਕਰ ਸਕਦੇ ਹਾਂ, ਨਾ। ਇਹ ਇੱਕ ਜੈਕ ਆਫ ਆਲ ਟ੍ਰੇਡ ਆ। ਇਹ 'ਤੇ ਆਪਾਂ ਵੀਡੀਓ ਦਾ ਵੀ ਬਣਾ ਸਕਦੇ ਹਾਂ, ਆਪਾਂ ਵੀਡੀਓ ਬਣਾ ਸਕਦੇ ਹਾਂ chatgpt ਤੋਂ, ਆਪਾਂ ਥੰਬਨੇਲ ਬਣਵਾ ਸਕਦੇ ਹਾਂ, ਹਨਾ, ਆਪਾਂ ਇਨਫੋਰਮੇਸ਼ਨ ਗੈਟ ਕਰਾ ਸਕਦੇ ਹਾਂ, ਆਪਣਾ ਫਲੋ ਚਾਰਟ ਬਣਾ ਸਕਦੇ, ਕੋਡਿੰਗ ਕਰਾ ਸਕਦੇ, ਬਹੁਤ ਕੰਮ ਹੈਗੇ ਆ। ਇਹ ਆਪਣੀ ਅਗਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਪ੍ਰੋਪਰ ਵੇ ਨਾਲ ਦੱਸਾਂਗੇ chatgpt ਨੂੰ ਆਪਾਂ ਕਿੱਦਾਂ ਯੂਜ਼ ਕਰਨਾ ਹੈ। ਤੇ ਹੁਣ ਆਪਾਂ ਬੈਕ ਟੂ ਪੁਆਇੰਟ ਆਈਏ ਕਿ ਆਪਾਂ ਇਹ ਟਾਈਟਲ ਲਿਖਵਾਉਣਾ ਹੈ, ਰਾਈਟ ਟਾਈਟਲ। ਉਹਨੇ ਆਪਾਂ ਨੂੰ ਆਪਸ਼ਨ ਵੀ ਦੇਤੀਆਂ, ਨਾਲ ਆਪਸ਼ਨ ਦੇਤੀਆਂ, ਦੋ ਦੋ ਆਪਸ਼ਨਾਂ ਦੇਤੀਆਂ। ਇੱਕ ਤਾਂ ਉਹਨੇ ਆਪ ਰੈਡੀ ਕਰਤਾ, ਆਹ ਚੀਜ਼ ਦਾ ਹੋ ਗਿਆ, ਇੱਕ ਉਹਨੇ ਆਪਾਂ ਨੂੰ ਦੋ ਆਪਸ਼ਨ ਦੇਤੀਆਂ ਤੇ ਆਪਾਂ ਇਹਨਾਂ ਚੋਂ ਕਿਹੜਾ ਮਰ ਸਿਲੈਕਟ ਕਰਕੇ ਤੇ ਆਪਣਾ ਵੀਡੀਓ ਦੇ ਟਾਈਟਲ ਲਿਖ ਸਕਦੇ ਹਾਂ, ਹਨਾ। ਤੇ ਜੇ ਆਪਾਂ ਆਈਏ ਡਿਸਕ੍ਰਿਪਸ਼ਨ ਤੇ, ਡਿਸਕ੍ਰਿਪਸ਼ਨ ਆਹ ਵੇਖ ਲਓ, ਉਹਨੇ ਟ੍ਰੈਂਡਿੰਗ ਵਰਡ ਯੂਜ਼ ਕੀਤੇ ਕਿਹੜੇ ਇਹ ਕਰੰਟ ਨਾਓ ਟ੍ਰੈਂਡਿੰਗ ਦੇ ਵਿੱਚ ਆ। ਆਪਾਂ ਕਿਵੇਂ google trend ਦੇ ਵਿੱਚ ਜਾਣਦੇ ਸੀਗੇ, ਉਹਨੇ ਆ ਚੈੱਕ ਕਰਿਆ। ਜੇ ਆਪਾਂ ਫਰਾਂਸ ਓਪਨਿੰਗ ਕਰਾਂਗੇ ਨਾ, ਆਪਾਂ ਤੁਹਾਨੂੰ ਸਿਲੈਕਟ ਕਰ ਦਿੰਦੇ ਇੱਥੇ। ਹਾਂ, ਮੈਂ ਆਪਾਂ ਕਾਪੀ ਕਰ ਲਿਆ ਫਰਾਂਸ ਓਪਨ ਟਾਈਟਲ, ਹਨਾ, ਤੇ ਆਪਾਂ ਸਰਚ ਮਾਰਾਂਗੇ, ਤੁਹਾਨੂੰ ਪਤਾ ਲੱਗ ਜੂਗਾ ਇਹ ਕੀ ਚੀਜ਼ ਹੈ। ਮੈਂ ਕਾਹਤੋਂ ਇਹ ਚੀਜ਼ ਕੀਤੀ। ਆ ਟੌਪਿਕ ਆਉਂਦਾ ਪਿਆ, ਆਪਾਂ ਕੋਈ ਟੌਪਿਕ ਨਹੀਂ ਭਰਿਆ ਹੋਇਆ, ਆਪਾਂ ਕੋਈ ਮਤਲਬ ਕਿ ਉਹ ਉਹ ਪਰਸਨ ਦਾ ਨਾਮ ਨਹੀਂ ਭਰਿਆ ਹੋਇਆ। ਜੇ ਆਪਾਂ ਵੀਡੀਓ ਤੇ ਚੱਲ ਜਾਂਗੇ, ਵੀਡੀਓ ਤੇ ਆ ਵੇਖੋ, ਕਿਸੇ ਨੇ ਬਹੁਤ ਵਧੀਆ ਐਸਈਓ ਕੀਤੀ ਹੋਈ ਛੇ ਘੰਟੇ ਪਹਿਲਾਂ। ਇਹ ਐਸਈਓ ਕਰਕੇ ਤੇ ਇਹ ਆਪਣੇ ਰੈਂਕ ਕਰਦੀ ਪਈ ਵੀਡੀਓ। ਆਪਾਂ ਇਕੱਲਾ ਆਹ ਚੀਜ਼ ਭਰਿਆ ਫਰਾਂਸ ਓਪਨ ਟਾਈਟਲ, ਹਨਾ, ਤੇ ਇਹ ਚੀਜ਼ ਕੀਵਰਡ ਆ, ਇਹ ਕੀਵਰਡ ਯੂਜ਼ ਕੀ, ਇਹ ਕੀਵਰਡ ਆਪਾਂ ਫਾਈਂਡ ਆਊਟ ਕਰਕੇ ਤੇ ਆਪਾਂ ਸਰਚ ਮਾਰੀ ਆ ਤੇ ਆਪਾਂ ਇਹਦੇ ਰਿਲੇਟਡ ਆਪਾਂ ਆਹ ਚੀਜ਼ਾਂ ਭਰ ਸਕਦੇ ਆ। ਇਹ ਆਪਣੇ ਟੈਗਸ ਬਣ ਸਕਦੇ ਆ, ਆਪਾਂ ਡਿਸਕ੍ਰਿਪਸ਼ਨ 'ਚ ਆਹ ਵਰਡ ਯੂਜ਼ ਕਰਕੇ ਤੇ ਆਪਾਂ ਵੀਡੀਓ ਰੈਂਕ ਕਰਾ ਸਕਦੇ ਆ। ਐਵੇਂ ਦੇ ਹੁੰਦੇ ਕੀਵਰਡ ਵਿੱਚ ਯੂਜ਼ ਹਿੱਟ ਕਰਨੇ ਹੁੰਦੇ ਆ। ਫੋਰ ਐਗਜ਼ਾਮਪਲ ਆ ਆਪਣੇ ਕਿਤੇ ਯੂਜ਼ ਕੀਤਾ ਆ, ਹਨਾ, ਆਹ ਚੀਜ਼ ਆ ਇਹਦੇ ਰਿਲੇਟਡ ਵੀਡੀਓ ਆ, ਹਨਾ, ਤੇ ਇਹ ਚੀਜ਼ ਆ। ਉਹਨੇ chatgpt ਨੇ ਕਿੱਥੇ ਤੁਹਾਨੂੰ, chatgpt ਨੇ ਟ੍ਰੈਂਡਿੰਗ ਵਰਡ ਆਪਣੇ ਆਪ ਹੀ ਵਿੱਚ ਐਡ ਕਰ ਲਿਆ ਤੇ ਕਿਹਦੇ ਨਾਲ ਤੁਹਾਡੀ ਵੀਡੀਓ ਰੈਂਕ ਕਰੂਗੀ। ਜੇ ਕੋਈ ਪਰਸਨ ਆ ਮਾਰਦਾ, ਸਰਚ ਮਾਰਦਾ ਆ, ਤਾਂ ਵੀ ਤੁਹਾਡੀ ਵੀਡੀਓ ਆ ਸਕਦੀ ਆ। ਇਹ ਆਪਣੇ ਟਾਈਟਲ ਦੇ ਡਿਸਕ੍ਰਿਪਸ਼ਨ ਹੋ ਗਿਆ। ਹੈਸ਼ ਆਪਣੇ ਕਿਹੜੇ ਕੀਵਰਡ ਹੁੰਦੇ ਆ, ਹੈਸ਼ਟੈਗ ਤਾਂ ਆਪਾਂ ਆਹ ਕਹਿ ਤੇ ਨਾ ਆਪਣੇ, ਫੋਰ ਐਗਜ਼ਾਮਪਲ ਆ ਆਹ ਆਪਣੇ ਹੈਸ਼ਟੈਗ ਹੋ ਗਏ, ਆਪਾਂ ਹੈਸ਼ਟੈਗ ਲਾਤੇ, ਹਨਾ। ਇੱਕ ਹੁੰਦੇ ਕੀਵਰਡਸ, ਫੋਰ ਐਗਜ਼ਾਮਪਲ ਤੁਹਾਨੂੰ ਮੈਂ ਵਿਖਾ ਦਿੰਦਾ, ਕੀਵਰਡਸ ਹੋ ਗਏ। ਆ ਵੀ ਆਹ ਕੀਵਰਡਸ ਆ,
है कि आप अपने मोबाइल के जो
ਆਹ ਕੀਵਰਡਸ ਆ, ਮਤਲਬ ਕਿ ਆਹ ਪਰਸਨ ਨੇ ਆਹ ਵੀਡੀਓ ਦੇ ਵਿੱਚ ਕਿਹੜੇ ਕੀਵਰਡ ਲਾਏ ਹੋਏ, ਉਹ ਆਹ ਚੀਜ਼ ਹੈ।
ਆਹ ਉਹਦੇ ਚੈਨਲ ਦੇ ਲੱਗੇ ਹੋਏ ਆ, ਮਤਲਬ ਕਿ ਉਹਦਾ ਚੈਨਲ ਕਿਸ ਰਿਲੇਟਿਡ ਹੈਗਾ ਆ, ਉਹ ਆਪਾਂ ਕਹਿ ਸਕਦੇ, ਉਹ ਵੀ ਤੁਹਾਨੂੰ ਦੱਸਾਂਗੇ ਪਾਰਟਿਕੂਲਰਲੀ। ਇੱਕ ਆਪਣਾ ਸੈਪਰੇਟ ਵੀਡੀਓ ਆਏਗੀ ਜਿਹਦੇ ਵਿੱਚ ਤੁਹਾਨੂੰ A to Z ਇਸ ਬਾਰੇ ਦੱਸਿਆ ਜਾਊਗਾ, ਚੈਨਲ ਟੈਗਸ ਬਾਰੇ, ਕਿ ਆਪਾਂ ਕਿੱਦਾਂ ਲਿਖਣੇ ਆ ਤੇ ਇਹ ਆਪਾਂ ਕਿਵੇਂ ਕਿਵੇਂ ਫਾਈਂਡ ਆਊਟ ਕਰਨੇ ਆ। ਆਹ ਵੀ ਵੀਡੀਓ ਦੇ ਟੈਗਸ ਹੋ ਗਏ। ਇਹਦੀ ਇਹਦੀ ਵੀਡੀਓ ਵੇਖੋ, ਤੁਹਾਨੂੰ ਇੱਕ ਆਈਡੀਆ ਹੋ ਜਾਏਗਾ। ਉਹਨੇ ਆਹ ਕੀਵਰਡ, ਇੱਕ ਟ੍ਰੈਂਡਿੰਗ ਕੀਵਰਡ ਆ, ਸਾਰੇ ਟ੍ਰੈਂਡਿੰਗ ਕੀਵਰਡ ਯੂਜ਼ ਕੀਤੇ ਹੋਏ ਆ, ਉਹਦੀ ਵੀਡੀਓ ਵੀ ਰੈਂਕ ਕਰਦੀ ਪਈ ਆ। ਆ ਫੋਰ ਐਗਜ਼ਾਮਪਲ ਮੈਂ ਚੈਨਲ ਤੇ ਗਰੋ ਆਪਣੇ ਤੇ ਸਰਚ ਮਾਰੀ ਗਿਆ, ਆ ਵੇਖੋ, ਆ ਉਹਦੀ ਵੀਡੀਓ ਆ ਗਈ ਤੇ ਆ ਦੂਜੇ ਨੰਬਰ ਤੇ ਉਹਦੀ ਵੀਡੀਓ ਆ ਗਈ ਆ।
आप अपने मोबाइल से जो।
ਇਵੇਂ ਹੀ ਤੁਸੀਂ ਆਪਣੀ ਵੀਡੀਓ ਇਹ with the help of the tools ChatGPT ਦੇ ਨਾਲ ਆਪਣੇ ਥੋੜ੍ਹੇ ਕੁ ਆਪਣਾ ਥੋੜ੍ਹਾ ਕੁ ਖੁਦ ਦਾ ਦਿਮਾਗ ਲਾ ਕੇ ਤੁਸੀਂ ਇਹ ਕੀ ਫਾਈਂਡ ਆਊਟ ਕਰਕੇ ਤੇ ਤੁਸੀਂ ਆਪਣੀ ਵੀਡੀਓ ਟ੍ਰੈਂਡ 'ਚ ਲਿਆ ਸਕਦੇ ਜੀ। ਉਹ ਆਪਾਂ ਤੁਹਾਨੂੰ ਦੱਸਤਾ ਕਿ ideogram ideogram ਤੋਂ ਆਪਾਂ ਕਿੱਦਾਂ ਕੰਮ ਲੈਣਾ ਹੈ। chatgpt ਦਾ ਆਪਾਂ ਪ੍ਰੋਮਪਟ ਲਿਆ, ਆਪਾਂ ideogram ਤੇ ਜਾ ਕੇ ਪੇਸਟ ਕਰਤਾ, ਆਪਾਂ ਨੂੰ ਇੱਦਾਂ ਦੇ ਵਧੀਆ ਥੰਬਨੇਲ ਬਣਾ ਸਕਦੇ ਆ। ਮੈਂ ਤੁਹਾਨੂੰ ਆਪਣੇ ਥੰਬਨੇਲ ਬਣੂ ਵਿਖਾਉਣਾ ਆ। ਮੈਂ ਕਾਫੀ ਟਾਈਮ ਤੋਂ ਯੂਜ਼ ਕਰਦਾ ਪਿਆ। ਆਪਣੇ ਆ ਦੂਜਾ ਹਮਲਾ ਹੋਇਆ ਸੀਗਾ, ਆਪਣੇ ਜੰਮੂ ਕਸ਼ਮੀਰ 'ਚ ਹਮਲਾ ਹੋਇਆ ਸੀਗਾ, ਹਨਾ, ਉਹਦੇ ਵਿੱਚ ਆਹ ਥੰਬਨੇਲ ਆ। ਜੇ ਮੈਂ ਇੱਦਾਂ ਦਾ ਥੰਬਨੇਲ ਖੁਦ ਬਣਾਉਂਦਾ ਤੇ ਮੈਨੂੰ ਘੱਟ ਤੋਂ ਘੱਟ ਵੀ ਚਾਰ ਤੋਂ ਪੰਜ ਘੰਟੇ ਲੱਗਣੇ ਸੀ। ਇਹਦੇ ਵਿੱਚ ਦੀ with the help of the A I ਦੇ ਨਾਲ, ਹਨਾ, ਮੈਂ ਸਿਰਫ ਦੋ ਜਾਂ ਚਾਰ ਮਿੰਟਾਂ ਦੇ ਵਿੱਚ ਇਹ ਥੰਬਨੇਲ ਬਣਾ ਲਿਆ ਸੀਗਾ। ਆਪਣੇ ਆਹ ਚੀਜ਼ ਗਲਤ ਹੋ ਸਕਦੀ ਆ, ਹਨਾ, ਸਪੈਲਿੰਗ ਗਲਤ ਹੋ ਸਕਦੀ, ਇਹ ਆਪਾਂ ਐਡਿਟ ਕਰ ਸਕਦੇ ਹਾਂ। ਆ ਤੁਹਾਨੂੰ ਪਤਾ ਹੈ ਇੱਥੇ ਇਹ ਮਾਰਕੀਟ ਦੇ ਵਿੱਚ ਬਹੁਤ ਵਧੀਆ ਟੂਲ ਆਏ ਹੋਏ ਆ ਕਿਹੜੇ ਆਪਾਂ ਫੋਟੋ ਅਰੇਂਜ ਕਰਕੇ ਤੇ ਆਪਾਂ ਆਪਣੇ ਫੋਨ ਐਡਿਟ ਕਰ ਸਕਦੇ ਹਾਂ। ਇਹ ਹੋਏਗਾ ਕਿ ਟੈਕਨੋਲੋਜੀ ਆਪਾਂ ਆਰਟੀਫਿਸ਼ਅਲ ਦੀ ਟੈਕਨੋਲੋਜੀ ਨਾਲ ਅਪਡੇਟ ਕਰਕੇ, ਨਾਲ ਆਪਣੇ ਖੁਦ ਦੇ ਸਕਿੱਲ ਯੂਜ਼ ਕਰਕੇ ਆਪਾਂ ਵਧੀਆ ਥੰਬਨੇਲ ਬਣਾ ਸਕਦੇ ਹਾਂ। ਕਲਰ ਗ੍ਰੇਡਿੰਗ ਇਹਦੀ ਵਧੀਆ ਹੋਈ ਖੜੀ ਆ, ਹਨਾ। ਐਵੇਂ ਆਪਾਂ ideogram ਦਾ ਯੂਜ਼ ਕਰਕੇ ਆਪਣਾ ਵਧੀਆ ਥੰਬਨੇਲ ਬਣਾ ਸਕਦੇ ਹਾਂ। ਆਪਾਂ chatgpt ਤੇ ਜਾਈਏ, chatgpt I think thumbnail ਬਣ ਗਿਆ ਹੋਏਗਾ। ਆਹ ਉਹਨੇ ਬਣਾਤਾ। ਇਹਦੇ ਵਿੱਚ ਜੇ ਆਪਾਂ ਇਹ ਫਰੇਮ ਰੇਟ ਸਹੀ ਨਹੀਂ ਬਣਾਇਆ ਉਹਨੇ, ਹਨਾ, ਇਹ ਉਹਨੇ ਫੇਸਬੁੱਕ ਦੇ ਜਾਂ ਕੋਈ ਹੋਰ ਹੋਰ ਪਲੇਟਫਾਰਮ ਦੇ ਸੋਸ਼ਲ ਮੀਡੀਆ ਲਈ ਬਣਾਤਾ ਥੰਬਨੇਲ ਤੇ, ਬਟ ਆਪਣਾ ਕਿਹੜਾ ideogram ਆ, ideogram ਐਵੇਂ ਦੀ ਮਿਸਟੇਕ ਨਹੀਂ ਕਰਦਾ। ਆਪਣਾ ਆਪਸ਼ਨ ਸਿਲੈਕਟ ਕਰਕੇ ਕਿ ਆਪਾਂ ਨੂੰ ਫੇਸਬੁੱਕ ਲਈ ਚਾਹੀਦਾ, ਆਪਾਂ ਫੇਸਬੁੱਕ ਦਾ ਥੰਬਨੇਲ ਬਣਾ ਸਕਦੇ ਹਾਂ। ਜੇ ਆਪਾਂ YouTube ਦਾ YouTube ਲਈ ਚਾਹੀਦਾ ਥੰਬਨੇਲ, ਆਪਾਂ YouTube ਦੀ ਆਪਸ਼ਨ ਸਿਲੈਕਟ ਕਰਕੇ ਆਪਾਂ ਥੰਬਨੇਲ ਬਣਾ ਸਕਦੇ ਹਾਂ। ਇਵੇਂ ਦੇ ਆਪਾਂ ideogram ਤੋਂ ਕੰਮ ਲੈ ਕੇ ਇਹ ਚੀਜ਼ ਕਰ ਸਕਦੇ ਹਾਂ। ਜੇ ਆਪਾਂ ਇੱਥੋਂ ਥੰਬਨੇਲ ਯੂਜ਼ ਕੀਤਾ, ਫੋਰ ਐਗਜ਼ਾਮਪਲ ਆ ਆਪਾਂ ਥੰਬਨੇਲ ਡਾਊਨਲੋਡ ਕਰ ਲਿਆ, ਇੱਥੋਂ ਥੰਬਨੇਲ ਡਾਊਨਲੋਡ ਕਰ ਲਾਂਗੇ ਆਪਾਂ, ਇਹ ਥੰਬਨੇਲ ਕਰ ਲਿਆ, ਹਨਾ। ਜੇ ਤੁਹਾਨੂੰ ਲੱਗਦਾ ਕਿ ਇਹਦੀ ਕੁਆਲਿਟੀ ਸਹੀ ਨਹੀਂ ਹੈ, ਪਿਕਸਲ ਪਾੜਦੇ ਪਏ ਆ ਜਾਂ ਜਾਂ ਕੁਝ ਹੋਰ ਆ, ਫੋਟੋ ਦੀ ਕੁਆਲਿਟੀ ਵਧੀਆ ਨਹੀਂ ਹੈਗੀ, ਫਿਰ ਤੁਸੀਂ ਆਹ ਵੈਬਸਾਈਟ ਤੇ ਆ ਸਕਦੇ ਜੀ। ਇੱਕ ਪਿਕਸਲ ਕੱਟ ਏ ਡੋਟ ਏ ਆਈ ਹੈਗੀ ਆ। ਇੱਥੇ ਆਪਾਂ ਆਪਾਂ ਇੱਥੇ ਇੱਥੇ ਆ ਕੇ ਆ ਤੁਸੀਂ ਫਿਰ ਕਰ ਲਿਆ ਜੇ, ਗੌਰ ਕਰ ਲਿਆ, ਪਿਕਸਲ ਕੱਟ ਡੋਟ ਏ ਆਈ। ਇੱਥੇ ਜਾ ਕੇ ਇੱਥੇ ਆਪਾਂ ਫੋਟੋ ਆਪਣੀ ਅਪਲੋਡ ਕਰ ਸਕਦੇ। ਫੋਰ ਐਗਜ਼ਾਮਪਲ ਆ ਤੇ ਆਪਾਂ ਇਮੇਜ ਡਾਊਨਲੋਡ ਕੀਤੀ ਆ, ਆ ਤੁਹਾਨੂੰ ਕੁਆਲਿਟੀ ਦਾ ਪਤਾ ਲੱਗਦਾ ਪਿਆ ਹੈ, ਹਨਾ? ਕੁਆਲਿਟੀ ਇਹਨੇ ਇੰਪਰੂਵ ਕਰ ਲਈ, ਹਨਾ? ਆਪਣੀ ਇੱਥੇ ਫੋਟੋ ਸੀਗੀ ਜਿਹੜੀ ਆਪਾਂ ਇਮੇਜ ਡਾਊਨਲੋਡ ਕੀਤੀ ਸੀਗੀ, ਉਹ ਹੈਗੀ ਇੱਕ ਸੌ ਸੱਤਰ ਕੇ ਬੀ ਦੀ। ਇਹ ਜੇ ਆਪਾਂ ਇੱਥੇ ਡਾਊਨਲੋਡ ਕਰਾਂਗੇ, ਆਪਣੀ ਕੁਆਲਿਟੀ ਵੱਧ ਗਈ। ਆਹ ਇਮੇਜ ਆਪਾਂ ਓਪਨ ਕਰ ਲਈ, ਐਡਿਟ ਤੇ ਗਏ, ਐਡਿਟ ਤੇ ਇੱਥੇ ਆਪਾਂ ਇਹ ਕਰਨਾ ਹੈ ਆ ਦਾ ਬ੍ਰਾਈਟਨੈਸ ਵਾਲੇ ਪਾਸੇ, ਇੱਥੇ ਆਪਾਂ ਸ਼ਾਰਪਨੈਸ ਥੋੜ੍ਹੀ ਕੁ ਵਧਾ ਦੇਣੀ ਇਹਦੀ, ਪੰਜਾਹ ਪਰਸੈਂਟ ਕਰਤੀ ਸ਼ਾਰਪਨੈਸ। ਇੱਥੋਂ ਆਪਾਂ ਆਹ ਕਰਕੇ ਇੱਥੋਂ ਆਟੋ ਐਨਹਾਂਸਿੰਗ ਕਰ ਦੇਣਾ, ਇੱਥੇ ਆਪਾਂ ਪੇਸਟ ਕਰ ਦੇਣਾ। ਇਹ ਫੋਟੋ ਲੋਡ ਹੁੰਦੀ ਪਈ ਆ। ਆਹ ਕਲਰ ਗ੍ਰੇਡਿੰਗ ਉੱਠ ਖੜੀ, ਸ਼ਾਰਪਨੈਸ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ, ਆਪਾਂ ਸ਼ਾਰਪਨੈਸ ਘਟਾ ਸਕਦੇ ਇੱਥੋਂ। ਆਵੇ ਆਪਾਂ ਇੱਥੋਂ ਸ਼ਾਰਪਨੈਸ ਕੰਟਰੋਲ ਕਰਕੇ ਤੇ ਇਹ ਆਪਣੀ ਇੱਕ ਵਧੀਆ ਥੰਬਨੇਲ, ਫੁੱਲ ਐਚ ਡੀ ਥੰਬਨੇਲ ਆਪਾਂ ਇੱਥੋਂ ਬਣਵਾ ਸਕਦੇ ਹਾਂ, ਇਮੇਜ ਐਨਹਾਂਸ ਕਰ ਸਕਦੇ ਹਾਂ, ਹਨਾ? ਤੇ ਇਹ ਆਪਣਾ ਇੱਕ ਟੌਪਿਕ ਕਵਰ ਹੋ ਗਿਆ ਆਪਾਂ। ਤੇ ਇਹ ਆਪਾਂ ਅਗਲੇ ਆਈਏ, ਕਿਹੜਾ ਮੋਸਟ ਇੰਪੋਰਟੈਂਟ ਆ, ਹੈਸ਼ਟੈਗ। ਹੈਸ਼ਟੈਗ ਹੋ ਗਏ, ਆਪਾਂ ਨੂੰ ਕੀ ਮਤਲਬ ਕਿ ਟੈਗਸ ਫਾਈਂਡ ਆਊਟ ਕਰਨ ਲਈ ਆਪਾਂ ਨੂੰ ਬਹੁਤ ਮਤਲਬ ਕਿ ਜੱਦੋ ਜਹਿਦ ਕਰਨੀ ਪੈਂਦੀ ਆ। ਇਹ ਬਹੁਤ ਵਧੀਆ ਪਲੇਟਫਾਰਮ ਆ, ਵੱਡੇ ਯੂਟਿਊਬਰ ਵੀ ਰਿਕਮੈਂਡ ਕਰਦੇ ਆ, ਹਨਾ, ਇਹ ਹੈਸ਼ਟੈਗ ਦਾ, ਹਨਾ। ਫੋਰ ਐਗਜ਼ਾਮਪਲ ਇਹ ਕਿ ਆਪਾਂ ਆ ਬਣਾਈ ਆ, ਇਹਦੇ ਰਿਲੇਟਡ ਵੀਡੀਓ ਬਣਾਈ ਆ, ਇਹ ਸਰਚ ਮਾਰ ਲਾਂਗੇ, ਆਪਾਂ ਨੂੰ ਇਸ ਤੇ ਆ ਟੈਗਸ ਆਪਣੇ ਫਾਈਂਡ ਆਊਟ ਹੋ ਗਏ ਆ, ਹਨਾ। ਇਹ ਤੋਂ ਕਾਪੀ ਕਰਕੇ ਆਪਾਂ ਜਾਵਾਂਗੇ ਆਪਣੇ ਚੈਨਲ ਤੇ ਐਕਸ ਵਾਈ ਜ਼ੈਡ ਤੇ। ਫੋਰ ਐਗਜ਼ਾਮਪਲ ਆ ਮੇਰੀ ਵੀਡੀਓ ਆ, ਉਹ ਇੱਥੇ ਸ਼ੋ ਮੋਰ ਹੋਏਗਾ, ਤੁਸੀਂ ਕਲਿੱਕ ਕਰਨਾ ਹੈ। ਜਦੋਂ ਸ਼ੋ ਹੋ ਜਾਓਗੇ ਤੁਹਾਡੇ ਕੋਲ ਫਿਰ ਆਹ ਖੁੱਲ ਜਾਣਗੇ, ਪੇਸਟ ਕਰ ਸਕਦੇ ਇੱਥੇ। With the help of the A I ਦੇ ਨਾਲ ਇਹ ਬਹੁਤ ਸੌਖਾ ਹੋ ਗਿਆ ਏ। ਨਹੀਂ ਤਾਂ ਇਹ ਪਿਛਲੇ ਟਾਈਮ ਦੇ ਵਿੱਚ ਬਹੁਤ ਹੀ ਹਾਰਡਲੀ ਹੁੰਦਾ ਸੀਗਾ ਕਿ ਇੱਕ ਵੀਡੀਓ, ਇੱਕ ਹੈਸ਼ਟੈਗ ਤੇ ਹੀ ਆਪਣੇ ਦੋ ਦਿਨ ਲੱਗ ਜਾਂਦੇ ਸੀਗੇ ਤੇ ਵੀਡੀਓ ਨੂੰ ਅਪਲੋਡ ਕਰਦਿਆਂ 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 ਹਫਤਾ ਦੋ ਹਫਤੇ ਲੰਘ ਜਾਂਦੇ ਸੀ, ਜਾਂ ਕੋਈ ਪਾਰਟਿਕੂਲਰ ਬੈਕਅਪ ਟੀਮ ਰੱਖਣੀ ਪੈਂਦੀ ਸੀ ਕਿ ਪ੍ਰੋਪਰ ਵੇ ਨਾਲ ਕਿਨੇ ਇੱਕ ਐਸ ਈ ਓ ਲਈ ਸਟਾਫ ਰੱਖ ਲਿਆ, ਦੂਜਾ ਥੰਬਨੇਲ ਲਈ ਰੱਖ ਲਿਆ, ਇੱਕ ਵੀਡੀਓ ਐਡੀਟਰ ਰੱਖ ਲਿਆ, ਹਨਾ। ਤੇ ਹੁਣ ਇੱਕ ਇੱਕ person help of the A I ਦੇ ਨਾਲ ਉਹ ਆਪਣਾ ਬਹੁਤ ਵਧੀਆ ਇੱਕ ਚੈਨਲ ਗਰੋ ਕਰ ਸਕਦੇ ਇਹ ਟੂਲ ਯੂਜ਼ ਕਰਕੇ। ਆ ਤੁਸੀਂ ਨੇਮ ਨੋਟ ਕਰ ਲਿਆ ਜੇ, ਆਪਾਂ ਤੁਹਾਨੂੰ ਅੱਜ ਦੀ ਵੀਡੀਓ 'ਚ ਪੰਜ ਟੂਲ ਦੱਸੇ ਕਿਹੜੇ ਮੋਸਟ ਇੰਪੋਰਟੈਂਟ ਆ ਇੱਕ ਯੂਟਿਊਬਰ ਲਈ, ਨਵੇਂ ਯੂਟਿਊਬਰ ਲਈ। ਇਹ ਟੂਲ ਯੂਜ਼ ਕਰਕੇ ਆਪਣਾ ਚੈਨਲ ਵਧੀਆ ਗਰੋ ਕਰ ਸਕਦੇ ਆ। ਜੇ ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੀ ਆ, ਸੋ ਕੋਈ ਸੁਝਾਅ ਦੇਣਾ ਚਾਹੁੰਦੇ ਜੇ, ਤੁਸੀਂ ਕਮੈਂਟ ਕਰ ਸਕਦੇ ਜੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ, ਆਪਣੇ ਚੈਨਲ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਜੇ। ਆਪਾਂ ਮਿਲਦੇ ਹੁਣ ਅਗਲੀ ਵੀਡੀਓ ਦੇ ਵਿੱਚ, ਤੇ ਸਾਡੀ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।